ਅੱਜ ਤਾਂ ਮੈਂ ਤੇਰੇ ਵਾਸਤੇ ਮੈਗੀ ਬਣਾ ਕੇ ਰੱਖੀ ਹੋਈ ਆ, ਜ਼ਹਿਰ ਵਾਲੀ ਸਪੈਸ਼ਲੀ ਮੈਗੀ। ਮੈਂ ਤੇਰੀ ਭਾਬੀ ਆ, ਕੋਈ ਦੁਸ਼ਮਣ ਨਹੀਂ ਹੈਗੀ।
ਉਹ ਤੁਸੀਂ ਦੋਏ ਨਾ ਖਾਓ, ਉਰਾਂ ਫੜਾ, ਮੈਂ ਖਾਨਾ ਗਾ।
ਵਿਚਾਰੀ ਇਹ ਮਹਾਰਾਣੀ ਕਿਸੇ ਥਾਂ ਦੀ।
ਦੇ ਦਿਓ ਸੁਨੇਹਾ ਜਿਹੜੇ ਲੱਤਾਂ ਖਿੱਚਦੇ, ਉਹ ਬਾਂਹ ਸਾਡੀ ਮਾਲਕੇ ਨੇ ਫੜੀ ਹੋਈ ਐ।
ਉਹ ਮੇਰੀ ਗੱਲ ਸੁਣੋ, ਇਹ ਮੈਗੀ ਜੀਤੀ ਵਾਸਤੇ ਆ ਤੇ ਇਹਨੂੰ ਜੀਤੂ ਹੀ ਖਾਊਗੀ, ਤੁਸੀਂ ਨਹੀਂ ਖਾਣੀ।
ਉਹ ਨਹੀਂ, ਮੈਂ ਖਾਊਂਗਾ।
ਮੈਂ ਤੁਹਾਨੂੰ ਕਿਹਾ ਨਾ, ਇਹ ਮੈਂ ਜੀਤੀ ਵਾਸਤੇ ਬਣਾਈ ਆ ਤੇ ਜੀਤੂ ਹੀ ਖਾਊ ਇਹਨੂੰ।
ਚੱਲ ਠੀਕ ਆ, ਫਿਰ ਐਂ ਕਰ, ਪਹਿਲਾਂ ਜੀਤੀ ਖਾਊ, ਫਿਰ ਮੈਂ ਤੇ ਫਿਰ ਤੂੰ ਖਾਈ।
ਹਾਏ ਓਏ ਰੱਬਾ, ਆ ਕੀ ਹੋ ਗਿਆ? ਇਹਨੇ ਤਾਂ ਮੇਰਾ ਸਾਰਾ ਕੀਤੇ ਕਰਾਏ ਤੇ ਪਾਣੀ ਫੇਰਤਾ। ਹੁਣ ਮੈਂ ਕੀ ਕਰਾਂ? ਜੇ ਇਹਨਾਂ ਨੇ ਮੈਗੀ ਖਾ ਲਈ ਤਾਂ ਕੰਮ ਖਰਾਬ ਹੋ ਜਾਊਗਾ। ਮੈਨੂੰ ਕੁਝ ਕਰਨਾ ਪਊਗਾ। ਸੋਚ ਲਵਪ੍ਰੀਤ, ਕੁਛ ਸੋਚ।
ਭਾਬੀ, ਹੁਣ ਸੋਚੀ ਕੀ ਜਾਨੀ ਆ? ਆਹ ਕੀ ਕਰਿਆ ਭਾਬੀ?
ਚੱਲ ਕੋਈ ਨਾ, ਉਹ ਡੁੱਲ ਗਈ। ਕੋਈ ਨਾ, 2 ਮਿੰਟ ਲੱਗਣਗੇ, ਮੈਂ ਹੋਰ ਬਣਾ ਲਿਆਉਣੀ ਆ। ਤੂੰ ਬੈਠ, ਮੈਂ ਹੁਣੀ ਆਈ।
ਭਾਬੀ ਦੇਖ, ਛੇਤੀ ਬਣਾ ਲਿਆ, ਮੈਨੂੰ ਭੁੱਖ ਬਹੁਤ ਲੱਗੀ ਪਈ ਆ।
ਬਸ ਬਸ, ਹੁਣੀ ਬਣਾ ਕੇ ਲਈ।
ਹਾਂ ਹਾਂ ਭਾਬੀ, ਛੇਤੀ ਬਣਾ ਲਈ।
ਅੱਜ ਤੱਕ ਤਾਂ ਇਸ ਤੋਂ ਕੁਛ ਡਿੱਗਿਆ ਨਹੀਂ ਹੈਗਾ, ਅੱਜ ਇਹ ਤੋਂ ਮੈਗੀ ਕਿਵੇਂ ਡੁੱਲ ਗਈ ਤੇ ਉੱਤੋਂ ਦੀ ਦੁਬਾਰਾ ਵੀ ਬਣਾਉਣ ਚਲੀ ਗਈ। ਜ਼ਰੂਰ ਦਾਲ ਵਿੱਚ ਕੁਝ ਕਾਲਾ।
ਵੀਰੇ, ਇੱਕ ਗੱਲ ਕਹਾਂ, ਭਾਬੀ ਨਾ ਥੋੜੇ ਦਿਨਾਂ ਤੋਂ ਬਹੁਤ ਬਦਲ ਗਈ ਹੈਗੀ ਆ। ਮੈਨੂੰ ਤਾਂ ਯਕੀਨ ਜਿਹਾ ਹੀ ਨਹੀਂ ਹੋ ਰਿਹਾ ਭਾਬੀ ਤੇ।
ਉਹ ਹਾਂ, ਬਦਲ ਤਾਂ ਗਈ, ਪਰ ਉੱਪਰੋਂ ਉੱਪਰੋਂ। ਜੀਤੀ, ਮੈਂ ਤੈਨੂੰ ਇੱਕ ਗੱਲ ਕਹਿਣਾ, ਤੇਰੀ ਭਾਬੀ ਤੇ ਬਾਹਲਾ ਯਕੀਨ ਨਾ ਕਰੀ, ਇਹਦੇ ਮਨ ਵਿੱਚ ਬਹੁਤ ਕੁਝ ਚੱਲ ਰਿਹਾ, ਸਮਝ ਗਈ?
ਠੀਕ ਹੈ ਵੀਰੇ। ਹਾਏ ਰੱਬਾ, ਸਾਰਾ ਦਿਨ ਨਾ ਕੰਮ 'ਚ ਹੀ ਲੰਘ ਜਾਂਦੇ ਨੇ, ਇੱਕ ਕੰਮ ਮੁੱਕਦਾ ਨਹੀਂ, ਦੂਜਾ ਸ਼ੁਰੂ ਹੋ ਜਾਂਦਾ। ਸੌਂਹ ਲੱਗੇ, ਜਨਾਨੀਆਂ ਤਾਂ ਨਾ ਸਵੇਰੇ ਹੀ ਲੱਗ ਜਾਂਦੇ ਨੇ ਕੰਮ ਕਰਨ, ਸਾਰਾ ਦਿਨ ਹੀ ਨਿਬੜਦਾ ਇਹਨਾਂ ਦਾ। ਐਂ ਕਰਦੇ ਆ, 2 ਕੁ ਮਿੰਟ ਆਰਾਮ ਕਰ ਲਾਂ, ਥਕਾਵਟ ਜਿਹੀ ਹੋਈ ਪਈ ਆ ਬਹੁਤ। ਹਾਏ ਰੱਬਾ, ਹਾਏ।
ਕੱਲ੍ਹ ਤਾਂ ਤੂੰ ਬਚ ਗਈ, ਅੱਜ ਦੇਖਦੀ ਆ ਤੈਨੂੰ ਕੌਣ ਬਚਾਉਂਦਾ। ਅੱਜ ਤਾਂ ਤੇਰਾ ਵੀਰਾ ਵੀ ਨਹੀਂ ਘਰੇ, ਹੁਣ ਦੇਖੀ ਕੀ ਹੁੰਦਾ। ਤੈਨੂੰ ਤਾਂ ਨਹੀਂ ਛੱਡਦੀ ਮੈਂ। ਕੀ ਕਰਦੀ ਆ?
ਕੁਛ ਨਹੀਂ ਭਾਬੀ, 2 ਕੁ ਮਿੰਟ ਆਰਾਮ ਕਰਦੀ ਸੀ। ਕੀ ਗੱਲ, ਕੋਈ ਕੰਮ ਸੀਗਾ?
ਉਹ ਨਾ ਨਾ, ਕੰਮ ਤਾਂ ਕੋਈ ਨਹੀਂ ਸੀ। ਆ ਲੈ ਚਾਹ ਪੀ ਲਾ।
ਚਾਹ?
ਹਾਂ, ਲੈ ਪੀ ਲਾ।
Thank you ਭਾਬੀ, ਸੌਂਹ ਲੱਗੇ ਸਾਡੀ ਤਾਂ ਨਾ ਹੁਣ ਬਾਹਲੀ ਮੈਨੂੰ ਲੋੜ ਸੀ, ਥਕਾਵਟ ਹੋਈ ਪਈ ਆ, ਥਕਾਵਟ ਜਿਹੀ ਉਤਰ ਜੇ ਚਾਹ ਪੀ ਕੇ।
ਆਹ ਉਹ ਮੈਨੂੰ ਵੀ ਐ ਸੀ, ਮਹੱਲੇ ਮੇਰੀ ਨਣਦ ਨੂੰ ਚਾਹ ਦੀ ਲੋੜ ਹੋ, ਕੰਮ ਕਰਕੇ ਥੱਕ ਗਈ, ਮੈਂ ਤਾਂ ਕਰਕੇ ਬਣਾਤੀ ਸੀ।
Thank you ਮੇਰੀ ਪਿਆਰੀ ਭਾਬੀ। 2 ਮਿੰਟ ਭਾਬੀ, ਚਾਹ ਗਰਮ ਆ, ਮਾੜੀ ਠੰਡੀ ਹੋ ਜੇ। ਠੀਕ ਹੈ।
ਰੱਖ ਦੇ, ਪੀ ਲਈ ਧਿਆਨ ਨਾਲ, ਚੰਗਾ।
ਹਾਂ ਹਾਂ ਭਾਬੀ, ਮੈਂ ਪੀ ਲੂੰਗੀ, ਦੋ ਘੜੀ ਆਰਾਮ ਕਰ ਲਾਂ ਮੈਂ।
ਭੂਆ, ਭੂਆ।
ਓਏ ਨੀ ਅੰਨੀ ਹੋ ਗਈ ਤੂੰ, ਤੈਨੂੰ ਦਿਖਦਾ ਨਹੀਂ ਹੈਗਾ?
ਭਾਬੀ ਨਾ ਨਾ,
ਸਾਰੀ ਚਾਹ ਡੋਲਤੀ, ਸਾਰਾ ਕਰਿਆ ਕਰਾਇਆ ਖਰਾਬ ਕਰਕੇ ਰੱਖਦਾ।
ਉਹ ਚਲੋ ਕੋਈ ਨਾ ਭਾਬੀ, ਫੇਰ ਕੀ ਹੋ ਗਿਆ? ਚਾਹ ਡੁੱਲ ਗਈ ਸੋ ਡੁੱਲ ਗਈ ਭਾਬੀ, ਫੇਰ ਬਣਾ ਲਾਂਗੇ ਚਾਹ ਤਾਂ।
ਮੇਰੀ ਗੱਲ ਸੁਣ, ਇਹਨੂੰ ਤੂੰ ਚਮਲਾਈ ਜਾਂਦੀ ਆ, ਕੰਮ ਖਰਾਬ ਕਰਦੀ ਰਹਿੰਦੀ ਹੈਗੀ। ਬਣਾਉਣੀ ਆ ਚਾਹ ਮੈਂ।
ਚਲ ਕੋਈ ਨਾ ਪੁੱਤ, ਤੂੰ ਕਿਉਂ ਐਵੇਂ ਕੀਤਾ? ਜਾ ਜਾ ਭੱਜ, ਖੇਲ ਲੈ, ਕੋਈ ਨਾ।
ਹਾਏ ਮੈਂ ਮਰ ਜਾ, ਆ ਜੀਤੀ ਦੇਖ ਲਾ ਕਿੰਨੀ ਚੰਗੀ ਕਿਸਮਤ ਲਿਖਾ ਕੇ ਲਈ ਆ। ਅੱਜ ਵੀ ਮੇਰੀ ਸਕੀਮ ਫੇਲ ਹੋ ਗਈ। ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਬਚੇਗੀ, ਇੱਕ ਦਿਨ ਤਾਂ ਤੇਰਾ ਨਿਮੇੜਾ ਮੈਂ ਕਰਕੇ ਹੀ ਰਹੂੰ।
ਲੈ ਆ ਗਏ ਵੀਰੇ ਤੁਸੀਂ? ਤੁਸੀਂ ਬੈਠੋ, ਮੈਂ ਚਾਹ ਬਣਾਈ ਪਈ ਆ ਤੁਹਾਡੇ ਵਾਸਤੇ, ਉਹ ਲੈ ਕੇ ਆਨੀ ਆ।
ਹਾਂ ਬਈ ਆ ਗਏ।
ਕੀ ਗੱਲ, ਅੱਜ ਬਾਹਲਾ ਹੀ ਟਾਈਮ ਲਾਇਆ ਏ?
ਜਾ ਲਿਆ ਕੇ ਦੇ। ਉਹ ਟਾਈਮ ਤਾਂ ਫਿਰ ਲੱਗਣਾ ਹੀ ਸੀਗਾ, ਪਹਿਲਾਂ ਤਾਂ ਖੇਤ ਗਿਆ ਮੈਂ, ਫਿਰ ਬਾਜ਼ਾਰ ਗਿਆ, ਆਹ ਸਮਾਨ ਜਿਹਾ ਲਿਆਇਆ ਥੋੜ੍ਹਾ, ਸੌਦਾ ਪੱਤਾ ਮੁੱਕਿਆ ਪਿਆ ਸੀਗਾ।
ਹਾਂ,
ਤੂੰ ਆਪ ਤਾਂ ਕਹਿ ਦੇ ਲਿਆ ਕੇ ਦੇ।
ਅੱਛਾ, ਹਾਂ ਮੈਨੂੰ ਕਿਹੜਾ ਪਤਾ ਸੀਗਾ ਵੀ ਤੁਸੀਂ ਕਿ
ਫਿਰ ਉਦੋਂ ਬਾਅਦ 'ਚ ਨਾ ਇਹਦੀ ਜੀਤੀ ਦੀ ਤਨਖਾਹ ਕਢਾ ਕੇ ਲਿਆਏਗਾ।
ਜੀਤੀ ਦੀ ਤਨਖਾਹ ਆ ਗਈ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਹੈਗਾ।
ਹਾਂ,
ਲੈ ਫੜਾਓ ਮੈਨੂੰ ਤਨਖਾਹ। ਆ ਨਾਲੇ ਤਾਂ ਨਾ ਦੁੱਧ ਵਾਲੇ ਦੇ ਪੈਸੇ ਦੇਣੇ ਨੇ, ਨਾਲੇ ਨਿੱਕਾ ਮੋਟਾ ਜਿਹੜਾ ਹੋਰ ਖਰਚਾ ਗਾ ਮੈਂ ਉਹ ਪੂਰਾ ਕਰ ਲੂੰਗੀ।
ਉਹ ਤੈਂ ਕੀ ਕਰਨੀ ਆ, ਜੀਤੀ ਨੂੰ ਚਾਹੀਦੀ ਹੈ ਤਨਖਾਹ, ਉਹਨੇ ਮੈਨੂੰ ਕਿਹਾ ਤੀ।
ਲੈ ਜੀਤੀ ਨੇ ਕੀ ਕਰਨਾ ਤਨਖਾਹ ਦਾ, ਤੁਸੀਂ ਵੀ ਹੱਦ ਕਰਦੇ ਹੋ। ਆ ਘਰ ਦੇ ਖਰਚਿਆਂ ਨੂੰ ਵੀ ਦੇਣੇ ਨੇ।
ਲਿਆ ਜੀਤੀ।
ਵੀਰੇ ਆ ਲਓ ਤੁਹਾਡੀ ਚਾਹ।
ਅੱਛਾ ਲੈ ਐਂ ਕਰ, ਤੂੰ ਆਪਣੀ ਤਨਖਾਹ ਫੜ ਪਹਿਲਾਂ।
ਤਨਖਾਹ ਵੀਰੇ?
ਹੂੰ।
ਮੈਂ ਦੱਸੋ ਤਨਖਾਹ ਦਾ ਕੀ ਕਰਨਾ?
ਉਹ ਹੈ ਦੇਖ ਕਮਲੀ, ਤੂੰ ਆਪ ਤਾਂ ਕਿਹਾ ਸੀ ਮੈਨੂੰ ਤਨਖਾਹ ਚਾਹੀਦੀ ਹੈ ਵੀਰੇ ਐਤਕੀ।
ਉਹ ਹਾਂ ਹਾਂ ਵੀਰੇ, ਉਹ ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਸੀ ਕਹਿ ਕੇ ਗੱਲ।
ਤੂੰ ਵੀ ਪਾਗਲੀ ਆ, ਬੜਾ ਧਿਆਨ ਰੱਖਿਆ ਕਰ।
ਠੀਕ ਹੈ ਵੀਰੇ।
ਹੂੰ। ਉਹ ਤੂੰ ਕਿੱਧਰ ਭੱਗ ਗਈ?
ਆਉਣੀ ਆ। ਦੇਖ ਕਿਵੇਂ ਚਲਾਕੀਆਂ ਕਰਦੇ ਨੇ। ਕੋਈ ਗੱਲ ਨਹੀਂ, ਜੇ ਮੈਨੂੰ ਤਨਖਾਹ ਨਹੀਂ ਨਾ ਦੇਣੀ, ਰਹਿਣ ਇੱਥੇ ਤੈਨੂੰ ਵੀ ਨਹੀਂ ਦਿੰਦੀ। ਥੋੜੇ ਦਿਨ ਹੀ ਲੈ ਚੁਕਾਉਣੀ ਆ ਤੇਰਾ ਬੋਰੀ ਬਿਸਤਰਾ, ਤੂੰ ਵੀ ਕੀ ਜਾਣੇਂਗੀ।
ਉਹ ਕੀ ਹੋ ਗਿਆ ਪੁੱਤ ਤੈਨੂੰ ਬੱਬੂ?
ਅੰਕਲ ਜੀ, ਮੇਰੇ ਸੱਟ ਵੱਜੀ।
ਸੱਟ ਵੱਜੀ ਓਏ? ਓਏ ਹਾਂ ਨਾ, ਚੱਲ ਤੈਨੂੰ ਡਾਕਟਰ ਦੇ ਲੈ ਕੇ ਚੱਲਦਾ ਫਿਰ। ਉਹ ਬਾਪੂ ਆ ਮਾੜਾ ਜਿਹਾ ਮੈਂ ਡਾਕਟਰ ਦੇ ਦਿਖਾਇਆ, ਮੈਂ ਤੇ ਸੱਟ ਵੱਜੀ ਲੱਗਦਾ। ਚੱਲ ਨਾਲੇ ਕੱਪੜੇ ਚੇਂਜ ਕਰਕੇ ਲੈ ਕੇ ਜਾਣਾ ਤੇ ਲਿਬੜ ਰਹੇ ਨੇ ਸਾਰੇ।
ਉਹ ਧਿਆਨ ਨਾਲ ਜਾਈਂ। ਲੈ ਜਵਾਕਾਂ ਦਾ ਵਾ ਕੀ ਆ, ਇੱਕ ਮਿੰਟ 'ਚ ਸੱਟ ਖਾ ਲਈ।
ਵੈਸੇ ਇੱਕ ਗੱਲ ਤਾਂ ਇਹ ਹੈ, ਬੰਟੀ ਦਾ ਬੱਚਿਆਂ ਨਾਲ ਬਹੁਤ ਜੀ ਲੱਗਦਾ ਹੈ। ਹੇ ਵਾਹਿਗੁਰੂ, ਜੇ ਕਿਤੇ ਬੰਟੀ ਤੇ ਮਿਹਰ ਕੀਤੀ ਹੁੰਦੀ ਨਾ, ਅੱਜ ਉਹ ਕੰਮ ਲਈ ਘਰ ਹੁੰਦੀ, ਬੱਚੇ ਹੁੰਦੇ, ਨਿਆਣੇ ਹੁੰਦੇ, ਤਾਂ ਬੰਟੀ ਕਿੰਨਾ ਖੁਸ਼ ਸੀਗਾ ਬੱਚਿਆਂ ਵਿੱਚ। ਹੇ ਵਾਹਿਗੁਰੂ, ਕੋਈ ਬੰਟੀ ਤੇ ਵੀ ਮਿਹਰ ਕਰ, ਉਹਦਾ ਘਰ ਵਸਦਾ ਹੋ ਜੇ, ਘਰ ਵਿੱਚ ਨਿਆਣੇ ਖੇਡਣ। ਵਾਹਿਗੁਰੂ ਵਾਹਿਗੁਰੂ।
ਅੱਗੇ ਸੁਣਦੇ ਨਹੀਂ ਜੀ?
ਹੂੰ।
ਕੀ ਕਰਦੇ ਹੋ?
ਉਹ ਕੁਛ ਨਹੀਂ, ਤੈਨੂੰ ਹਿਸਾਬ ਜਿਹਾ ਕਰਦਾ ਸੀਗਾ।
ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ, ਕੀ ਗੱਲ ਕਰਨੀ ਸੀ?
ਮੈਂ ਕਹਿੰਦੀ ਆ, ਜੀਤੀ ਨੂੰ ਆਪਾਂ ਹੁਣ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ? ਇਹਦੇ ਵਿਆਹ ਬਾਰੇ ਸੋਚ ਲਓ।
ਲੈ ਵੀ ਇਹ ਤਾਂ 4 ਸਾਲਾਂ 'ਚ ਅਕਲ ਟਿਕਾਣੇ ਆ ਗਈ। ਮੈਨੂੰ ਲੱਗਦਾ ਇਹਨੂੰ ਤਨਖਾਹ ਨਾ ਫੜਾਉਣ ਦਾ ਅਸਰ ਹੈ।
ਕੀ ਸੋਚਣ ਲੱਗੇ?
ਉਹ ਕੁਛ ਨਹੀਂ, ਮੈਂ ਤਾਂ ਆਪਦੇ ਹਿਸਾਬ ਕਿਤਾਬ ਬਾਰੇ ਸੋਚਦਾ ਸੀ।
ਕੀ ਕਹਿੰਦੇ ਹੋ ਫਿਰ ਜੀਤੀ ਦੇ ਵਿਆਹ ਬਾਰੇ?
ਕੀ ਕਹਿੰਦੀ ਤੂੰ ਮੈਨੂੰ ਸਮਝਾ।
ਓਹੋ, ਆ ਹੁਣ ਤਾਂ ਤੁਹਾਨੂੰ ਦੱਸਿਆ। ਮੈਂ ਕਹਿੰਦੀ ਸੀ ਆ ਕੁੜੀ ਨੂੰ ਆਪਾਂ ਕਿੰਨਾ ਕੁ ਟਾਈਮ ਘਰੇ ਬਿਠਾਈ ਰੱਖਾਂਗੇ? ਨਾਲੇ ਧੀਆਂ ਤਾਂ ਆਪਦੇ ਘਰੇ ਹੀ ਵੱਸਦੀਆਂ ਸੋਹਣੀਆਂ ਲੱਗਦੀਆਂ ਨੇ, ਐਵੇਂ ਲੋਕ ਗੱਲਾਂ ਕਰਦੇ ਨੇ।
ਉਹ ਵਿਆਹ ਦਾ ਕੀ ਆ, ਕਰਦਾ ਏ ਕੋਈ ਨਹੀਂ। ਨਾਲੇ ਜੀਤੀ ਨਾਲ ਤਾਂ ਸਲਾਹ ਕਰ ਲਈਏ, ਜੇ ਜੀਤੀ ਮੰਨੂਗੀ ਫੇਰ ਹੀ ਆ ਗਈ।
ਓਹੋ, ਆ ਜੀਤੀ ਨੂੰ ਕੀ ਪੁੱਛਣਾ? ਨਾਲੇ ਮੇਰੀ ਗੱਲ ਸੁਣ, ਆ ਹੁਣ ਨਹੀਂ ਕਰਾਂਗੇ ਫਿਰ ਉਹਦੇ ਬੁੱਢੀ ਹੋਈ ਤੋਂ ਕਰਾਂਗੇ। ਨਾਲੇ ਕੁੜੀਆਂ ਆਪਦੇ ਮੂੰਹੋਂ ਨਹੀਂ ਬੋਲ ਕੇ ਦੱਸਦੀਆਂ ਹੁੰਦੀਆਂ, ਤਾਂ ਆਪਾਂ ਨੂੰ ਵੀ ਸੋਚਣਾ ਪੈਂਦਾ।
ਉਹ ਕੋਈ ਨਹੀਂ, ਕਰ ਲਾਂਗੇ, ਪਹਿਲਾਂ ਤੂੰ ਜੀਤੀ ਨਾਲ ਸਲਾਹ ਕਰ ਲਈ।
ਉਹ ਜੀਤੀ ਦਾ ਕੀ ਆ, ਜੀਤੀ ਨੇ ਤਾਂ ਹਾਂ ਕਰ ਹੀ ਦੇਣੀ ਆ। ਮੇਰੀ ਗੱਲ ਸੁਣ ਲਾ, ਜੇ ਉਹਨੇ ਹੁਣ ਨਾ ਕਰਤੀ ਫਿਰ ਕੀ ਬੁੱਢੀ ਹੋ ਕੇ ਕਰਾਊਗੀ? ਨਾਲੇ ਕੁੜੀਆਂ ਬਾਰੇ ਤਾਂ ਆਪਾਂ ਨੂੰ ਹੀ ਸੋਚਣਾ ਪੈਂਦਾ, ਉਹ ਬੋਲ ਕੇ ਨਹੀਂ ਦੱਸਦੀਆਂ ਕੁਛ।
ਉਹ ਚੱਲ ਜੇ ਤੈਨੂੰ ਇੰਨਾ ਹੀ ਹੈ ਨਾ, ਤੇ ਫੇਰ ਵੀ ਇੱਕ ਵਾਰੀ ਉਹਨੂੰ ਪੁੱਛ ਤਾਂ ਲਈ ਜੀਤੀ ਨੂੰ, ਜੇ ਹਾਂ ਕਰ ਦੂਗੀ ਆਪਾਂ ਦੇਖ ਲਾਂਗੇ। ਮੈਂ ਪਿੰਡ 'ਚ ਕਿਸੇ ਨਾਲ ਗੱਲ ਕਰ ਲੂੰ, ਵਿਚੋਲੇ ਨਾਲ ਗੱਲ ਤੋਰ ਲਾਂਗੇ ਫਿਰ।
ਲੈ ਵਿਚੋਲੇ ਨੂੰ ਕਾਹਨੂੰ ਪੁੱਛਣਾ ਆ? ਮੇਰੀ ਨਜ਼ਰ 'ਚ ਇੱਕ ਮੁੰਡਾ ਹੈਗਾ, ਨਾਲੇ ਪੜ੍ਹਿਆ ਲਿਖਿਆ ਵਧੀਆ, 25 ਕਿੱਲੇ ਜ਼ਮੀਨ ਦੇ ਨੇ, ਕੋਈ ਲਾਲਚ ਨਹੀਂ ਹੈਗਾ। ਤੁਸੀਂ ਊਈਂ ਨਾ ਵਿਚੋਲੇ ਵਿਚੋਲੇ ਕੋਲੇ ਵਗ ਜਾਓ, ਮੈਂ ਉਸ ਮੁੰਡੇ ਨਾਲ ਗੱਲ ਕਰ ਲੂੰਗੀ।
ਚੱਲ ਜੇ ਤੈਨੂੰ ਠੀਕ ਲੱਗਦਾ ਫਿਰ ਤੋਰ ਲਾ ਗੱਲ।
ਨਾਲੇ ਮੇਰੀ ਗੱਲ ਸੁਣ, ਕੋਈ ਸੱਸ ਨਹੀਂ, ਕੋਈ ਸਹੁਰਾ ਨਹੀਂ, ਕੋਈ ਦਿਓਰ ਜਠਾਣੀ ਨਹੀਂ, ਆਪਣੀ ਜੀਤੀ ਤਾਂ ਇਕੱਲੀ ਜਾ ਕੇ ਰਾਸਤੇ ਬਹਿ ਜਾਊਗੀ, ਦੇਖੀ ਮੌਜਾਂ ਮਾਰੂਗੀ ਕੁੜੀ।
ਉਹ ਤਾਂ ਠੀਕ ਹੈ ਤੇਰੀ ਗੱਲ, ਪਰ ਇੱਕ ਵਾਰੀ ਪਤਾ ਕਰ ਲਾਂਗੇ ਮਾੜਾ ਜਿਹਾ ਆਪਾਂ ਮੁੰਡੇ ਬਾਰੇ।
ਓਏ ਆਹੋ, ਪਤਾ ਕਰ ਲਾਂਗੇ। ਐਡਾ ਹੁਣ ਮੇਰਾ ਦਿਮਾਗ ਤਾਂ ਨਹੀਂ ਭੰਮਿਆ ਵੀ ਕੁੜੀ ਨੂੰ ਖੂਹ ਖਾਤੇ ਡੇਗਾਂਗੇ। ਇਹਦਾ ਤਾਂ ਪਹਿਲੀ ਛੱਡ ਛੜਾਈਆ ਹੋਇਆ। ਨਾਲੇ ਇੱਕ ਗੱਲ ਹੋਰ ਮੈਂ ਦੱਸਣਾ ਭੁੱਲ ਗਈ ਤੀ, ਆ ਮੁੰਡੇ ਦਾ ਵੀ ਤਲਾਕ ਹੋਇਆ ਹੋਇਆ ਜੀਤੀ ਵਾਂਗੂ।
ਉਹ ਫੇਰ ਹੀ ਲੋਟ ਆਊ, ਤਲਾਕ ਵਾਲੀ ਲਊ ਉਹਨੂੰ।
ਹੋਰ ਹੁਣ ਆਪਾਂ ਚੱਲ ਬਾਕੀ ਦੀ ਗੱਲ ਕਰ ਲਾਂਗੇ ਉਹਨਾਂ ਨਾਲ।
ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਾ ਵੀ ਤਲਾਕ ਕਾਹਤੋਂ ਹੋਇਆ ਮੁੰਡੇ ਦਾ, ਹਨਾ? ਵੀ ਕਈ ਵਾਰੀ ਕੋਈ ਸੌ ਗੱਲਬਾਤ ਹੁੰਦੀ ਆ, ਵੀ ਕਿਤੇ ਆਪਾਂ ਪਹਿਲਾਂ ਫਸੇ ਖੜਿਆਂਗੇ, ਕਿਤੇ ਦੁਬਾਰੇ ਫੇਰ ਜੀਤੀ ਫਸ ਜੇ ਜਾ ਕੇ ਉੱਥੇ।
ਲੈ ਤਲਾਕ ਨੂੰ ਆ ਮੇਰੀ ਗੱਲ ਸੁਣ, ਆਪਣੀ ਜੀਤੀ ਦਾ ਕਿਉਂ ਹੋਇਆ? ਆ ਨਿੱਕੀਆਂ ਮੋਟੀਆਂ ਗੱਲਾਂ ਘਰਾਂ ਵਿੱਚ ਹੁੰਦੀਆਂ ਰਹਿੰਦੀਆਂ ਨੇ। ਨਾਲੇ ਸੁਣਨ ਤੇ ਆਈ ਆ ਗੱਲ, ਉਹਦੇ ਘਰ ਵਾਲੀ ਚੰਗੀ ਨਹੀਂ ਸੀ ਤਾਂ ਕਰਕੇ ਤਲਾਕ ਹੋ ਗਿਆ। ਐਵੇਂ ਤੁਸੀਂ ਫਿਕਰ ਨਾ ਕਰੋ, ਮੈਂ ਜੀਤੀ ਵਾਸਤੇ ਮਾੜਾ ਰਿਸ਼ਤਾ ਨਹੀਂ ਦੇਖਦੀ ਹੈਗੀ। ਆਖਰ ਨੂੰ ਮੇਰੀ ਵੀ ਭੈਣਾਂ ਵਰਗੀ ਹੈਗੀ ਉਹ। ਤੁਸੀਂ ਫਿਕਰ ਨਾ ਕਰੋ। ਨਾਲੇ ਮੈਂ ਜੀਤੀ ਨਾਲ ਗੱਲ ਕਰਕੇ ਆਉਣੀ ਹੈਗੀ, ਫਿਰ ਦੱਸਦੀ ਹਾਂ ਤੁਹਾਨੂੰ, ਠੀਕ ਆ?
ਚੱਲ ਠੀਕ ਹੈ, ਜੇ ਮੈਂ ਤੈਨੂੰ ਠੀਕ ਲੱਗਦਾ ਪੁੱਛ ਲਾ ਉਹਨੂੰ ਕੀ ਕਹਿੰਦੀ ਹੈਗੀ।
ਆਹੋ।
ਬੜਾ ਧੱਕਾ ਨਾ ਕਰੀ।
ਨਾ ਨਾ ਕੋਈ ਨਾ, ਜੇ ਉਹਦਾ ਮਨ ਮੰਨੂਗਾ ਤਾਂ ਹੀ ਕਰਾਂਗੇ ਰਿਸ਼ਤਾ।
ਹੋਰ।
ਜੀਤੀ।
ਹਾਂ ਭਾਬੀ।
ਨਿਬੇੜ ਲੈ ਕੰਮ?
ਬਸ ਕਰੀ ਜਾਂਦੀ ਸੀ।
ਮੈਂ ਤਾਂ ਇੱਕ ਕੰਮ ਆਈ ਸੀ ਤੇਰੇ ਕੋਲੇ, ਗੱਲ ਕਰਨੀ ਸੀ।
ਹਾਂ ਭਾਬੀ, ਦੱਸ ਕੀ ਗੱਲ ਕਰਨੀ ਸੀ?
ਉਹ ਮੈਂ ਕਹਿੰਦੀ ਸੀ ਆ ਤੇਰੇ ਤਲਾਕ ਨੂੰ ਬਹੁਤ ਟਾਈਮ ਹੋ ਗਿਆ, ਜੇ ਤੂੰ ਚਾਹੁੰਦੀ ਆ ਤਾਂ ਤੇਰੇ ਦੂਜੇ ਵਿਆਹ ਦੀ ਗੱਲ ਤੋਰੀਏ।
ਨਾ ਨਾ ਭਾਬੀ, ਮੈਂ ਨਹੀਂ ਕਰਾਉਣਾ ਦੂਜਾ ਵਿਆਹ।
ਓਹੋ ਕਮਲੀਏ, ਹੁਣ ਉਰੇ ਵੀ ਕਿੰਨਾ ਕੁ ਟਾਈਮ ਬੈਠੀ ਰਵੇਂਗੀ? ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ।
ਭਾਬੀ ਚਲ ਠੀਕ ਹੈ, ਬਾਕੀ ਫਿਰ ਜਿਵੇਂ ਤੁਹਾਨੂੰ ਠੀਕ ਲੱਗੇ।
ਲੈ ਇਹ ਹੋਈ ਨਾ ਗੱਲ, ਨਾਲੇ ਵਿਆਹ ਬਿਨਾਂ ਕਾਹਨੂੰ ਸਰਦਾ? ਨਹੀਂ ਸਰਦਾ। ਚੱਲ ਠੀਕ ਆ, ਮੈਂ ਤੇਰੇ ਵੀਰੇ ਨਾਲ ਗੱਲ ਕਰਦੀ ਆ। ਮੇਰੀ ਗੱਲ ਸੁਣਿਓ, ਜੀਤੀ ਨੇ ਤਾਂ ਵਿਆਹ ਵਾਸਤੇ ਹਾਂ ਕਰਤੀ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ ਫਿਰ।
ਹਾਂ ਹਾਂ।
ਤੂੰ ਐਂ ਕਰ ਫਿਰ, ਮੁੰਡੇ ਵਾਲਿਆਂ ਨਾਲ ਗੱਲ ਕਰ ਲੈ।
ਹਾਂਜੀ। ਓਹੋ, ਮੁੰਡੇ ਵਾਲਿਆਂ ਨਾਲ ਤਾਂ ਮੈਂ ਗੱਲ ਕਰ ਲਈ, ਉਹ ਐਂ ਕਹਿੰਦੇ ਨੇ ਸਵੇਰੇ 10 ਕੁ ਵਜੇ ਆ ਜਾਣਗੇ ਉਹ।
ਅੱਛਾ, ਗੱਲ ਕਰ ਲਈ ਤੈਂ?
ਹਾਂ।
ਫਿਰ ਤੂੰ ਐਂ ਕਰ, ਜੀਤੀ ਨੂੰ ਬਾਜ਼ਾਰ ਲੈ ਜਾ, ਇੱਕ ਸੂਟ ਦਵਾ ਲਿਆ ਵਧੀਆ ਜਿਹਾ।
ਹਾਂ। ਓਹੋ, ਉਹ ਅੱਜ ਹੀ ਕਾਹਨੂੰ 500-700 ਰੁਪਇਆ ਖਰਾਬ ਕਰਨਾ? ਆ ਜੀਤੀ ਕੋਲੇ ਵਾਧੂ ਸੂਟ ਪਏ ਨੇ, ਉਹਨਾਂ 'ਚ ਪਾ ਲਓ। ਜੇ ਨਹੀਂ ਉਹਨੇ ਕੋਈ ਆਪਦਾ ਪਾਉਣਾ ਉਹ ਤਾਂ ਮੇਰੇ ਵਾਲਿਆਂ 'ਚ ਪਾ ਲੂਗੀ।
ਤੂੰ ਫੇਰ ਉਹੀ ਗੱਲਾਂ ਤੇ ਆ ਗਈ, ਫੇਰ ਕਿੱਡੀ ਗੱਲ ਆ ਗਈ ਭਲਾ ਦੀ? ਤੂੰ ਦਵਾ ਲਿਆ ਸੂਟ, ਫਿਰ ਕੀ ਹੋ ਜਾਊਗਾ? ਇੱਕ ਸੂਟ ਦੀ ਕੀ ਗੱਲ ਆ ਗਈ?
ਚੱਲ ਚੱਲ ਠੀਕ ਆ, ਜਿਵੇਂ ਤੁਹਾਡੀ ਮਰਜ਼ੀ, ਮੈਂ ਤਾਂ ਦਵਾ ਲਿਆਉਣੀ ਆ।
ਹੋਰ ਦਵਾ ਲਈ। ਹੋਰ ਹੁਣ ਸੋਹਣਾ ਲੱਗੂ ਨਾ ਨਵਾਂ ਸੂਟ।
ਪਸੰਦ ਆ ਸੂਟ?
ਹਾਂ ਭਾਬੀ, ਸੂਟ ਤਾਂ ਆਪਾਂ ਨੂੰ ਬਾਹਲਾ ਹੀ ਸੋਹਣਾ ਮਿਲ ਗਿਆ।
ਨਹੀਂ ਹਾਂ, ਉਹ ਤਾਂ ਹੈ, ਸੂਟ ਵੀ ਵਧੀਆ ਨਾਲੇ ਰੇਟ ਵੀ ਉਹਦੇ। ਮੇਰਾ ਤਾਂ ਆਪ ਜੀ ਕਰਦਾ ਸੀ ਇੱਕ ਸੂਟ ਲੈਣ ਨੂੰ ਇਹੋ ਜਿਹਾ।
ਲੈ ਦੱਸ ਭਾਬੀ, ਫਿਰ ਤੂੰ ਵੀ ਲੈ ਲਾ ਜਾ।
ਨਾ ਨਾ, ਚੱਲ ਕੋਈ ਨਾ, ਤੈਂ ਲੈ ਲਿਆ ਕਿ ਮੈਂ ਲੈ ਲਿਆ, ਇੱਕੋ ਹੀ ਗੱਲ ਆ। ਨਾਲੇ ਆਪਣਾ ਕਿਹੜਾ ਨਣਦ ਭਰਜਾਈ ਚ ਕੁਛ ਵੰਡਿਆ ਹੋਇਆਗਾ ਆ? ਤੂੰ ਫੇਰ ਕਹੇਂਗੀ ਭਾਬੀ ਨੇ ਮੇਰੇ ਸੂਟ ਤੋਂ ਨੀਤ ਪਾ ਲਈ। ਚੱਲ ਆ ਜਾ।
ਆਹੋ ਲੈ ਭਾਬੀ, ਤੂੰ ਤਾਂ ਹੀ ਗੱਲਾਂ ਕਰਦੀ ਆ, ਲੈ ਲਾ, ਮੈਂ ਤਾਂ ਕਹਿੰਦੀ ਸੂਟ ਜੇ ਤੇਰਾ ਜੀ ਕਰਦਾ।
ਨਹੀਂ ਨਹੀਂ, ਬਸ।
ਨਾਲੇ ਮਸਾਂ ਤਾਂ ਤੇਰੇ ਤੋਂ ਖਹਿੜਾ ਛੁੱਟਣ ਲੱਗਿਆ। ਤੇਰੇ ਤੋਂ ਖਹਿੜਾ ਛੁਡਾਉਣ ਬਦਲੇ ਮੈਨੂੰ ਇਹੋ ਜਿਹੇ 10 ਸੂਟ ਛੱਡਣੇ ਪੈਣ ਤਾਂ ਮੈਂ ਦਸੇ ਛੱਡ ਦੂੰ। ਸੂਟਾਂ ਦੀ ਤਾਂ ਕੋਈ ਗੱਲ ਨਹੀਂ, ਬਸ ਤੂੰ ਮਗਰੋਂ ਲੈ ਪਖੰਡਣ ਕਿਸੇ ਥਾਂ ਦੀ।
ਉਹ ਭਾਬੀ ਕੀ ਕਰੀ ਜਾਂਦੀ ਆ? ਆ ਜਾ ਤਾਂ।
ਉਹ ਨਹੀਂ, ਲੈ ਦੱਸ ਇਹ ਕਿੱਥੋਂ ਮਿਲ ਗਿਆ? ਵੇਖ ਕਿਵੇਂ ਇੱਕ ਦੂਜੇ ਨੂੰ ਵਿਟਰ ਵਿਟਰ ਝਾਕੀ ਜਾਂਦੇ, ਜਿਵੇਂ ਕਿ ਇਹ ਇੱਕ ਦੂਜੇ ਨੂੰ ਕਦੇ ਵੇਖਿਆ ਹੀ ਨਹੀਂ ਹੁੰਦਾ। ਹੋਰ ਜੇ ਇਹ ਆਪਸ 'ਚ ਬੋਲ ਪਏ ਨਾ ਤਾਂ ਮੇਰੀ ਤਾਂ ਸਾਰੀ ਸੱਚਾਈ ਸਾਹਮਣੇ ਆ ਜਾਊਗੀ ਤੇ ਨਾਲੇ ਮੇਰੀ ਗੁੱਤ ਪੱਟੀ ਜਾਊ। ਚੱਲ ਛੇਤੀ ਛੇਤੀ ਜੀਤੀ ਨੂੰ ਲੈ ਕੇ ਜਾਵਾਂ। ਤੇ ਤੂੰ ਦੇਖ ਕੇ ਨਹੀਂ ਤੁਰ ਸਕਦਾ? ਅੰਨਾ ਥੋੜੂ ਆ ਤੂੰ ਵੀ ਤੈਨੂੰ ਅੱਗੇ ਖੜਾ ਕੋਈ ਦਿਖਦਾ ਨਹੀਂ? ਵਿਹਲੇ ਨਹੀਂ ਹੈਗੇ ਅਸੀਂ।
ਕੋਈ ਨਾ ਕੋਈ ਨਾ।
ਆ ਜਾ ਜੀਤੀ, ਚੱਲੀਏ। ਜੀਤੀ, ਮੇਰੀ ਗੱਲ ਸੁਣ ਜੀਤੀ, ਕੀ ਵੇਖ ਰਹੀ ਹੈ ਉਹਦੇ ਕੰਨੀ?
ਭਾਬੀ ਬੰਟੀ।
ਇਹ ਬੰਟੀ ਦਾ ਖੜਾ ਹੋਇਆ ਦੇਖੋ, ਉਹਨੇ ਗੋਦੀ 'ਚ ਜਵਾਕ ਚੱਕ ਰੱਖਿਆ।
ਭਾਬੀ ਕੀ ਮਤਲਬ ਤੇਰਾ?
ਇਹ ਮਤਲਬ ਦਿਮਾਗ ਤੋਂ ਸੋਚੋ, ਉਹਨੇ ਲੱਗਦਾ ਵਿਆਹ ਕਰਾ ਲਿਆ, ਹੁਣ ਨਹੀਂ ਉਹ ਤੇਰੇ ਕੋਲੇ ਮੁੜਦਾ।
ਲੈ ਦੱਸ, ਬੰਟੀ ਨੇ ਤਾਂ ਦੂਜਾ ਵਿਆਹ ਕਰਾ ਲਿਆ, ਇਹਦੇ ਤਾਂ ਬੱਚੇ ਵੀ ਹੋ ਗਏ। ਚੱਲ ਚੰਗਾ, ਹੁਣ ਮੈਂ ਵੀ ਵਿਆਹ ਕਰਵਾ ਲੈਂਦੀ ਹਾਂ।
ਜੀਤੀ, ਜੀਤੀ, ਕੀ ਸੋਚੀ ਜਾਂਦੀ ਆ? ਚੱਲ ਚੱਲੀਏ।
ਆ ਗਈ ਜੀਤੀ ਆਪਣੀ ਭਾਬੀ ਨਾਲ। ਇਹਦਾ ਮਤਲਬ ਜੀਤੀ ਵੀ ਹਜੇ ਕੁਵਾਰੀ ਹੈ, ਇਹਨੇ ਵੀ ਨਹੀਂ ਹਜੇ ਮੇਰੇ ਵਾਂਗ ਵਿਆਹ ਕਰਾਇਆ। ਕਿਉਂ ਨਾ ਮੈਂ ਜਾ ਕੇ ਇਹਦੇ ਨਾਲ ਗੱਲ ਕਰਾਂ? ਹੁਣ ਸਹੀ ਮੌਕਾ ਗੱਲ ਕਰਨ ਦਾ, ਤੈਨੂੰ ਇਹਦੇ ਨਾਲ ਗੱਲ ਕਰਨੀ ਚਾਹੀਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲੇ ਭਾਗ ਨਹੀਂ ਦੇਖੇ, ਉਹ ਜਰੂਰ ਦੇਖ ਲਓ, ਤਾਂ ਹੀ ਤੁਹਾਨੂੰ ਇਹ ਵੀਡੀਓ ਪ੍ਰੋਪਰ ਸਮਝ ਆਊਗੀ। ਬਾਕੀ ਨੈਕਸਟ ਪਾਰਟ ਵੀ ਇਸ ਵੀਡੀਓ ਦੇ ਅੱਗੇ ਆ ਰਹੇ ਨੇ। ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 ਕਮੈਂਟ ਜਿਹੜੇ ਤੁਸੀਂ ਨੇ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਮਨਮੋਹਨ ਸਿੱਧੂ, ਪਿੰਡਾਂ ਦੇ ਰਾਜੇ, ਮਨਪ੍ਰੀਤ ਕੌਰ ਧਾਲੀਵਾਲ, ਇੰਦਰਜੀਤ ਸ਼ਰਮਾ ਸਟੂਡੀਓ, ਕਰਮਜੀਤ ਕੌਰ, ਹਰਨੂਰ ਰੀਤੂ, ਸਤਿਗੁਰ ਸਿੰਘ ਕੌਰ, ਸਿੱਖ ਢਿੱਲੋਂ, ਨਤੀਸ਼ਾ ਜਿੰਦਲ, ਦੁੱਲਰ ਟੀਵੀ, ਪ੍ਰਿਆ ਸ਼ਰਮਾ, ਜਸਪ੍ਰੀਤ ਕੌਰ, ਰਾਜੂ ਕੌਰ, ਸਹਿਜ ਭੰਗੂ, ਹਿੰਮਤ ਸਿੰਘ। ਇਹ ਨੇ ਜੀ ਪਹਿਲੇ 15 ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਪਹਿਲੇ 15 ਕਮੈਂਟ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ ਵਿੱਚ ਇਹ ਤੁਹਾਡੇ ਕਮੈਂਟ ਬੋਲੀਏ। ਤੇ ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਵੀ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੇ ਅਪਡੇਟ ਜਲਦੀ ਪਹੁੰਚ ਜਾਇਆ ਕਰੇ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। ਧੰਨਵਾਦ ਜੀ।
ਤੂੰ ਠੀਕ ਆ?
ਠੀਕ ਆ।
ਠੀਕ ਆ ਕੀ ਹੁੰਦਾ, ਪਤਾ ਹੀ ਨਹੀਂ ਸੀ।
ਲਓ ਬਿਸਕੁਟ, ਤੁਸੀਂ ਤਾਂ ਚਾਹ ਪਾਣੀ ਪੀ ਵੀ ਬੋਲ ਪਾ ਤੇਰਾ ਸੀ।
ਬੋਲ ਫੇਰ ਆਇਆ।
ਇਹ ਆ ਜਾ ਜਿੱਤੀ।
ਬਣ ਜੇ ਮੰਨ ਗਏ ਮੇਰੀ ਡਾਇਲੋਗ ਨੇ ਉੱਥੇ ਮੰਨ।
ਚੱਲ
ਇਹ ਮਗਰ ਲਾ ਲਈ ਜਗ੍ਹਾ।
ਲਾ ਦੇ ਸੀਨ ਚੰਗਾ, ਇਹ ਉਹਦੇ ਪਿੱਛੇ ਲਾ ਦੇ
ਇਹ ਪਤਾ ਨਹੀਂ ਕਿਹੜੇ ਬੰਦੇ ਨੇ ਇਹਦੇ ਕਹਿੰਦਾ ਪਾਇਆ ਕਰੋ ਯਾਰ ਉਹ ਰੈਡੀ ਐਕਸ਼ਨ ਕੱਟ ਜਾ ਯਾਰ।
ਮਗਰ ਉਹਦੀ।